ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਮਾਲ ਉਡਾਈਐ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਤੁਸੀਂ ਜਿਵੇਂ ਜਾਣਦੇ ਹੋ ਕਿ ਦਾਸ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਨਾਲ ਚੱਲ ਕੇ ਸੇਵਾ ਨਿਭਾਓ। ਜੇ ਕਿਸੇ ਵੇਲੇ ਕੋਈ ਨਾਲ ਚੱਲ ਕੇ ਨਹੀਂ ਸੇਵਾ ਨਿਭਾਉਂਦਾ ਤੇ ਫਿਰ ਦਾਸ ਨੂੰ ਖੁਦ ਜਾ ਕੇ ਸੇਵਾ ਨਿਭਾਉਣੀ ਪੈਂਦੀ ਹੈ, ਜਾਂ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਉਹਨਾਂ ਨੂੰ ਘਰ ਸੱਦ ਕੇ ਬੇਨਤੀ ਕਰ ਦਈਦੀ ਹੈ ਕਿ ਘਰ ਆ ਕੇ ਸੇਵਾ ਲੈ ਜਾਓ। ਇਕੱਲਾ ਮੈਂ ਜਾ ਕੇ ਰਾਜੀ ਨਹੀਂ ਹੈਗਾ। ਠੀਕ ਆ ਜੀ। ਦੂਸਰੀ ਬੇਨਤੀ ਜਿਹੜੀ ਕਿ ਬਹੁਤ ਜ਼ਰੂਰੀ ਮੈਂ ਕਰਨੀ ਚਾਹੁੰਦਾ ਵਾਂ, ਉਹ ਇਹ ਆ ਕਿ ਸੇਵਾ ਲੈਣ ਵਾਲੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜਾਣੇ ਆ। ਬਹੁਤ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਨੂੰ ਸੇਵਾ ਦੀ ਲੋੜ ਆ, ਉਹ ਆਉਂਦੇ ਆ। ਤੇ ਸੇਵਾ ਤਾਂ ਹੀ ਹੋਊਗੀ ਜੇ ਸਾਡੇ ਕੋਲ ਦਸਵੰਧ ਹੋਊਗਾ। ਤੇ ਮੈਂ ਬਹੁਤ ਜਾਣਿਆਂ ਨੂੰ ਬਹੁਤ ਮੈਸੇਜ ਕਰਦਾ ਵਾਂ ਕਿ ਸੇਵਾ ਭੇਜੋ, ਲੋੜ ਆ, ਸੇਵਾ ਭੇਜੋ, ਲੋੜ ਆ, ਪਰ ਕਿਤੇ ਕੋਈ ਇਹ ਉਦਮ ਕਰਕੇ ਸੇਵਾ ਭੇਜ ਦਿੰਦਾ ਤੇ ਸੇਵਾ ਹੋ ਜਾਂਦੀ ਹੈ। ਬਹੁਤ ਜਾਣਿਆਂ ਨੂੰ ਮੈਸੇਜ ਕੀਤੇ ਜਾਂਦੇ ਆ ਤੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ। ਸੋ ਇਸ ਵਿੱਚ ਕੋਈ ਸ਼ੱਕ ਨਾ ਕਰਿਆ ਕਰੋ, ਨਾਲ ਚੱਲ ਕੇ ਸੇਵਾ ਨਿਭਾਇਆ ਕਰੋ। ਬਹੁਤ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਨੂੰ ਲੋੜ ਆ ਸੱਚੀ ਮੁੱਚੀ। ਤੇ ਕੋਈ ਇਹ ਵੀਡੀਓ ਸ਼ੌਂਕ ਵਾਸਤੇ ਨਹੀਂ ਬਣਾਈ ਜਾਂਦੀ, ਇਹ ਵੀਡੀਓ ਇੱਕ ਮਜਬੂਰ ਵਸ ਹੋ ਕੇ ਤੁਹਾਨੂੰ ਦੱਸਣ ਵਾਸਤੇ ਕਿ ਇਹ ਵੀਡੀਓ ਤੁਹਾਡਾ ਦਿੱਤਾ ਦਸਵੰਧ ਦੇ ਦਿੱਤਾ ਗਿਆ ਵਾ ਤੇ ਉਹ ਲੈ ਗਏ ਆ। ਇਹ ਪੈਂਤੀ ਚਾਲੀ ਕਿਲੋਮੀਟਰ ਦੂਰੋਂ ਆਏ ਆ, ਇਹਨਾਂ ਦੀ ਧੀ ਦਾ ਆਨੰਦ ਕਾਰਜ। ਇਹਨਾਂ ਨੂੰ ਕੀ ਲੋੜ ਪਈ ਹੈ ਦੱਸੋ ਕੈਮਰੇ ਦੇ ਅਗਾੜੀ ਆਉਣ ਦੀ? ਇਹ ਮਜਬੂਰ ਆ, ਇਹ ਮਜਬੂਰ ਹੋ ਕੇ ਵੀਡੀਓ ਬਣਾ ਰਹੇ ਆ, ਇਹ ਮਜਬੂਰ ਹੋ ਕੇ ਆਏ ਆ। ਨਹੀਂ ਤੇ ਕਿਸੇ ਨੂੰ ਕੋਈ ਸ਼ੌਂਕ ਨਹੀਂ ਹੈ ਕਿ ਉਹ ਵੀਡੀਓ ਬਣਾਵੇ, ਆਪਣੀ ਵੀਡੀਓ ਨੈੱਟ ਤੇ ਪਵਾਵੇ। ਇਹਨਾਂ ਦੀ ਧੀ ਦਾ ਆਨੰਦ ਕਾਰਜ ਆ, ਜਿਹੜਾ ਕਿ ਪੰਜ ਦਸੰਬਰ ਨੂੰ ਆਨੰਦ ਕਾਰਜ ਆ। ਸਾਨੂੰ ਬੇਨਤੀ ਕੀਤੀ ਗਈ ਸੀ ਪਰਿਵਾਰ ਵੱਲੋਂ, ਕੁੱਲੀ ਗਰੀਬਾਂ ਦੀ ਸੇਵਾ ਸੁਸਾਇਟੀ ਵੱਲੋਂ। ਇਹਨਾਂ ਨੇ ਕੁੱਲੀ ਗਰੀਬਾਂ ਦੀ ਸੇਵਾ ਸੁਸਾਇਟੀ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਪਹੁੰਚ ਕੀਤੀ, ਉਹਨਾਂ ਨੇ ਵੀਡੀਓ ਪਾਈ ਸਾਨੂੰ ਤੇ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਤੁਹਾਡੇ ਦਿੱਤੇ ਦਸਵੰਧ ਵਿੱਚੋਂ ਸੱਤ ਹਜ਼ਾਰ ਰੁਪਏ ਦਾ ਸਮਾਨ ਦੇ ਰਹੇ ਹਾਂ, ਜਿਨ੍ਹਾਂ ਦੇ ਵਿੱਚ ਇਹ ਪੰਜ ਸੂਟ ਆ, ਤਿੰਨ ਚਾਦਰਾਂ ਜੇ, ਇੱਕ ਏਸੀ ਸੈੱਟ ਆ। ਸਾਰਾ ਟੋਟਲ ਸਮਾਨ ਸੱਤ ਹਜ਼ਾਰ ਰੁਪਏ ਦਾ ਵਾ, ਜਿਹੜਾ ਕਿ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਤਰਸ ਕਰਕੇ ਸੇਵਾ ਕਰਾਈ ਹੈ। ਸੋ ਮੈਂ ਇਹ ਬੇਨਤੀ ਦੁਬਾਰਾ ਤੁਹਾਨੂੰ ਕਰਨੀ ਚਾਹੁੰਦਾ ਵਾਂ ਕਿ ਮੇਰੇ ਨਾਲ ਚੱਲ ਕੇ ਖੁਦ ਆਪ ਸੇਵਾ ਨਿਭਾਇਆ ਕਰੋ। ਜਿਹੜੇ ਲੋਕਲ ਆ ਨਾ, ਜਿਹੜੇ ਬਾਹਰ ਵੀ ਰਹਿੰਦੇ ਆ ਵੀਰ, ਉਹ ਵੀ ਕਿਰਪਾ ਕਰਕੇ ਆਪਣਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਯਾਰ ਦੋਸਤ ਨਾਲ ਭੇਜਿਆ ਕਰੋ ਤਾਂ ਜੋ ਸੇਵਾ ਹੋ ਸਕੇ।
ਇਸ ਕਰਕੇ ਕਿਉਂਕਿ ਬਾਰ-ਬਾਰ ਜਦੋਂ ਕਹੀਂ ਕਿਹਾ ਜਾਵੇ ਤਾਂ ਬਾਰ-ਬਾਰ ਕਹਿਣ ਦੇ ਨਾਲ ਕਈ ਬਲੌਕ ਕਰ ਜਾਂਦੇ ਆ, ਫਿਰ ਉਹ ਸੇਵਾ ਰੁਕ ਜਾਂਦੀ ਹੈ। ਤੇ ਦਾਸ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਕੋਈ ਸੇਵਾ ਰੁਕ ਜਾਵੇ। ਇਹ ਸੱਚੇ ਪਾਤਸ਼ਾਹ ਕਿਰਪਾ ਕਰੇ, ਰਹਿੰਦੇ ਸਵਾਸਾਂ ਤੱਕ ਇਹ ਸੇਵਾਵਾਂ ਚੱਲਦੀਆਂ ਰਹਿਣ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਹੁੰਦੀ ਰਹੇ। ਮੈਂ ਕਿਉਂ ਇੱਥੇ ਖਲੋ ਕੇ ਵੀਡੀਓ ਬਣਾ ਰਿਹਾ ਤੇ ਕਿਉਂ ਅੱਜ ਇੰਨੀਆਂ ਗੱਲਾਂ ਕੀ ਕਰ ਰਿਹਾ? ਕਿਉਂਕਿ ਬਹੁਤ ਜਾਣਿਆਂ ਦੇ ਬੜੇ ਤਰ੍ਹਾਂ ਦੇ ਜਵਾਬ ਹੁੰਦੇ ਆ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖਲੋਤੇ ਆ, ਕੋਈ ਝੂਠ ਨਹੀਂ ਆ। ਸੋ ਬੇਨਤੀ ਨੂੰ ਪ੍ਰਵਾਨ ਕਰਿਓ। ਜਿਨ੍ਹਾਂ ਨੇ ਦਸਵੰਧ ਦੇਣਾ ਹੋਵੇ, ਨੜਿਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਮੈਂ ਤੁਹਾਨੂੰ ਥੱਲੇ ਵੀ ਕੈਮਰਾ ਮਾਰ ਕੇ ਵਿਖਾ ਦਿੰਦਾ ਜਿਹੜਾ ਸਮਾਨ ਅਸੀਂ ਦੇ ਰਹੇ ਹਾਂ। ਵਾਹਿਗੁਰੂ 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 ਵਾਹਿਗੁਰੂ। ਆ ਜੇ ਏਸੀ ਸੈੱਟ ਜੇ, ਆ ਗਰਮ ਚੱਦਰ ਜੇ, ਆ ਗਰਮੀਆਂ ਦੀ, ਆ ਸਿਆਲ ਦੀ। ਦੋ ਸਿਆਲ ਦੀਆਂ ਚਾਦਰਾਂ, ਦੋ ਗਰਮੀਆਂ ਦੀਆਂ। ਇਹ ਚਾਰ ਚਾਦਰਾਂ, ਇਹ ਸੈੱਟ ਨਾਲ ਪੰਜ ਸੂਟ ਭੈਣ ਨੂੰ ਅਸੀਂ ਦੇ ਰਹੇ ਹਾਂ। ਭੈਣ ਜੀ, ਤੁਸੀਂ ਕਿੰਨੀ ਦੂਰੋਂ ਆਏ ਹੋ?
ਆਪਾਂ ਬੁੱਟਰ ਸਿਵਿਆ ਤੋਂ ਆਏ ਆ। ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਪੈਂਦਾ ਏ। ਚਾਰ ਮੇਰੇ ਬੱਚੇ ਨੇ ਤੇ ਘਰ ਵਾਲੇ ਦੀ ਡੈਥ ਹੋਈ ਨੂੰ ਪੰਜ ਸਾਲ ਹੋ ਚੱਲੇ ਆ। ਇਹਨੇ ਵੀਰ ਨੇ ਸਾਡੀ ਸੇਵਾ ਕਰਕੇ ਬਹੁਤ ਸਾਡੇ ਤੇ ਮਿਹਰਬਾਨੀ ਕੀਤੀ ਹੈ, ਕਿਉਂਕਿ ਅਜੇ ਤੱਕ ਤੇ ਮੇਰੀ ਕੁੜੀ ਨੂੰ ਚੂੜੀਆਂ ਵੀ ਨਹੀਂ ਪਈਆਂ। ਉਹਦੇ ਨਾਲ ਇਕਬਾਲ ਭਾਜੀ ਹੁਣੀ ਘਰੇ ਗਏ ਤੇ ਉਹਨਾਂ ਨੇ ਇਹਨਾਂ ਨੂੰ ਵੀਡੀਓ ਪਾਈ, ਇਹਨਾਂ ਨੇ ਅੱਜ ਸਾਡੀ ਹੈਲਪ ਕੀਤੀ। ਮਹਾਰਾਜ ਇਹਨਾਂ ਨੂੰ ਬਹੁਤ ਬਹੁਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।